ਮੈਂ ਪਿਛਲੀ ਵੀਡੀਓ ਵਿੱਚ 10 ਮਿਸਟੇਕਸ ਬਾਰੇ ਗੱਲ ਕੀਤੀ ਸੀਗੀ ਤੇ ਸੋਚਿਆ ਕਿ ਇਸ ਵੀਡੀਓ ਵਿੱਚ 10 ਉਹਨਾਂ ਗੱਲਾਂ ਬਾਰੇ ਗੱਲ ਕੀਤੀ ਜਾਵੇ ਜੋ ਇੱਥੇ ਹਰ ਇੱਕ ਇਮੀਗ੍ਰੈਂਟ ਨੂੰ ਆ ਕੇ ਕਰਨੀਆਂ ਚਾਹੀਦੀਆਂ ਨੇ। ਨਾ ਮੈਂ guru, ਨਾ ਮੈਂ ਲਾਈਫ ਕੋਚ, ਬਸ ਉਹ ਗੱਲਾਂ ਸ਼ੇਅਰ ਕਰ ਰਿਹਾ ਹਾਂ ਜਿਨ੍ਹਾਂ ਨੇ ਮੇਰੀ ਖੁਦ ਦੀ ਹੈਲਪ ਕੀਤੀ ਸੀ। ਸਾਰੇ ਡਾਕੂਮੈਂਟਸ ਇਕੱਠੇ ਤੇ ਆਰਗੇਨਾਈਜ਼ਡ ਰੱਖੋ। ਕੈਨੇਡਾ ਵਿੱਚ ਆ ਕੇ ਸਭ ਤੋਂ ਪਹਿਲਾਂ SIN, PR card, passport, health card, ਜੋ ਵੀ ਡਾਕੂਮੈਂਟ ਹੈ ਤੁਹਾਡੇ, ਇਹਨਾਂ ਨੂੰ ਇੱਕ ਆਰਗੇਨਾਈਜ਼ਰ ਵਿੱਚ ਰੱਖੋ। ਜੇ ਡਾਕੂਮੈਂਟਸ ਖੋ ਜਾਣ ਤਾਂ ਵੱਡਾ ਚੱਕਰ ਪੈਂਦਾ ਏ। ਆਪਣੇ ਡਾਕੂਮੈਂਟਸ ਦੀਆਂ ਡਿਜੀਟਲ ਕਾਪੀਜ਼ ਬਣਾਉਣਾ ਸਿੱਖੋ। ਤੁਹਾਡੇ ਹਰ ਇੱਕ ਗੂਗਲ ਅਕਾਊਂਟ ਦੇ ਨਾਲ ਤੁਹਾਨੂੰ 15 GB online storage free ਮਿਲਦੀ ਹੈ, ਜੋ ਕਿ ਤੁਹਾਡੇ ਡਾਕੂਮੈਂਟਸ ਵਾਸਤੇ ਮੋਰ ਦੈਨ ਇਨਫ ਹੈ। ਤੁਸੀਂ ਆਪਣੇ ਡਾਕੂਮੈਂਟਸ ਨੂੰ ਸਕੈਨ ਕਰ ਲਓ, ਆਪਣੇ ਫੋਨ ਨਾਲ ਫੋਟੋ ਖਿੱਚ ਲਓ ਜਾਂ ਕੋਈ ਵੀ ਹੋਰ ਤਰੀਕੇ ਨਾਲ ਉਹਨਾਂ ਦੀ ਡਿਜੀਟਲ ਕਾਪੀ ਬਣਾਓ ਤੇ ਆਪਣੇ ਉਸ ਗੂਗਲ ਡਰਾਈਵ ਵਿੱਚ ਹਰੇਕ ਡਾਕੂਮੈਂਟ ਨੂੰ ਪ੍ਰੋਪਰ ਨੇਮ ਦੇ ਕੇ ਸੇਵ ਕਰਕੇ ਰੱਖੋ। ਇੱਕ ਤਾਂ ਬੈਕਅਪ ਬਣਿਆ ਰਹਿੰਦਾ ਹੈ ਤੇ ਦੂਜਾ ਇਹ ਡਾਕੂਮੈਂਟਸ ਤੁਹਾਨੂੰ 24 ਘੰਟੇ ਐਕਸੈਸਿਬਲ ਨੇ। ਜਦੋਂ ਤੁਹਾਨੂੰ ਲੋੜ ਪਈ, ਆਪਣਾ ਫੋਨ ਚੱਕੋ, ਗੂਗਲ ਡਰਾਈਵ ਓਪਨ ਕਰੋ ਤੇ ਆਪਣੇ ਡਾਕੂਮੈਂਟਸ ਯੂਜ਼ ਕਰ ਲਓ। Banking, job, renting, immigration related needs, ਇਹਨਾਂ ਨਾਲ ਤੁਹਾਡੀ ਲਾਈਫ ਸੌਖੀ ਹੋ ਜਾਂਦੀ ਹੈ। ਕ੍ਰੈਡਿਟ ਸਟਾਰਟ ਕਰੋ, ਪਰ ਸਲੋਲੀ। ਆਪਣੇ ਕ੍ਰੈਡਿਟ ਕਾਰਡਸ ਪਹਿਲੇ ਦਿਨ ਤੋਂ ਹੀ ਸਹੀ ਤਰੀਕੇ ਨਾਲ ਯੂਜ਼ ਕਰਨੇ ਸ਼ੁਰੂ ਕਰੋ। ਕਦੀ ਵੀ ਉਹਨਾਂ ਦੀ ਯੂਟਿਲਾਈਜੇਸ਼ਨ 30% ਤੋਂ ਉੱਪਰ ਨਾ ਲੈ ਕੇ ਜਾਓ ਤੇ ਮਹੀਨਾ ਖਤਮ ਹੋਣ ਤੋਂ ਪਹਿਲਾਂ ਉਹਨਾਂ ਨੂੰ ਪੇ ਆਫ ਕਰ ਦਿਓ। ਕਿਸੇ ਵੀ ਰੀਜ਼ਨ ਕਰਕੇ ਅਗਰ ਕਿਸੇ ਮਹੀਨੇ ਤੁਹਾਡੇ ਕੋਲੋਂ ਤੁਹਾਡਾ ਕ੍ਰੈਡਿਟ ਕਾਰਡ ਪੇ ਆਫ ਨਹੀਂ ਕਰ ਹੋ ਰਿਹਾ, ਕਮ ਸੇ ਕਮ ਮਿਨੀਮਮ ਪੇਮੈਂਟ ਜ਼ਰੂਰ ਕਰਨੀ ਚਾਹੀਦੀ ਹੈ ਤਾਂ ਕਿ ਤੁਹਾਡਾ ਪ੍ਰੋਪਰ ਕ੍ਰੈਡਿਟ ਬਣਿਆ ਰਹੇ। ਮੰਨਿਆ ਇਕੁਇਫੈਕਸ, ਟਰਾਂਸਯੂਨੀਅਨ ਇਹ ਪੇਡ ਸਰਵਿਸਿਜ਼ ਨੇ, ਬਟ ਕਈ ਫ੍ਰੀ ਐਪਸ ਵੀ ਅਵੇਲੇਬਲ ਨੇ ਜੋ ਕਿ ਬਿਲਕੁਲ ਸੇਫ ਨੇ, ਜਿਵੇਂ ਕਿ ਕ੍ਰੈਡਿਟ ਕਰਮਾ। ਮੈਂ ਖੁਦ ਕ੍ਰੈਡਿਟ ਕਰਮਾ ਯੂਜ਼ ਕਰ ਰਿਹਾ ਹਾਂ ਕਈ ਸਾਲਾਂ ਤੋਂ। ਇਸ ਉੱਪਰ ਆਪਣਾ ਅਕਾਊਂਟ ਬਣਾਓ ਤੇ ਹਰ ਹਫਤੇ ਜਾਂ 2 ਹਫਤੇ ਬਾਅਦ ਕਮ ਸੇ ਕਮ ਇੱਕ ਵਾਰੀ ਇਸ ਐਪ ਨੂੰ ਖੋਲ੍ਹ ਕੇ ਆਪਣੀ ਕ੍ਰੈਡਿਟ ਯੂਟਿਲਾਈਜੇਸ਼ਨ ਬਾਰੇ ਜ਼ਰੂਰ ਦੇਖੋ। ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਕਿ ਤੁਹਾਡੀ ਕਮੀ ਕਿੱਥੇ ਹੈ, ਤੁਸੀਂ ਕਿਹੜੀਆਂ ਚੀਜ਼ਾਂ ਵਧੀਆ ਕਰ ਰਹੇ ਹੋ, ਤੁਹਾਡੇ ਨਾਮ 'ਤੇ ਕਿੰਨੇ ਅਕਾਊਂਟ ਖੁੱਲ੍ਹੇ ਨੇ, ਕਿੰਨੇ ਕ੍ਰੈਡਿਟ ਕਾਰਡ ਤੁਸੀਂ ਯੂਜ਼ ਕਰ ਲਏ ਨੇ ਤੇ ਸਭ ਤੋਂ ਵੱਡੀ ਚੀਜ਼ ਕਿ ਤੁਹਾਡੇ ਨਾਮ 'ਤੇ ਕੋਈ ਆਇਡੈਂਟੀਟੀ ਥੈਫਟ ਤਾਂ ਨਹੀਂ ਹੋ ਰਿਹਾ, ਕਿਉਂਕਿ ਕਈ ਵਾਰ ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਸਾਡੇ ਨਾਮ 'ਤੇ ਜੇਕਰ ਕੋਈ ਔਨਲਾਈਨ ਅਕਾਊਂਟ ਬਣਿਆ ਹੋਵੇ। ਬਟ ਕਦੇ ਵੀ ਜਦੋਂ ਕੋਈ ਔਨਲਾਈਨ ਅਕਾਊਂਟ ਬਣਦਾ ਹੈ ਤਾਂ ਤੁਹਾਡੇ ਉਹ ਕ੍ਰੈਡਿਟ ਕਰਮਾ 'ਤੇ ਸ਼ੋਅ ਜ਼ਰੂਰ ਹੋ ਜਾਊਗਾ ਤੇ ਤੁਹਾਨੂੰ ਉਹ ਫਿਊਚਰ ਟਰਬਲਸ ਤੋਂ ਬਚਾ ਸਕਦਾ ਹੈ। ਸਿਰਫ ਲੋੜ ਪੈਣ 'ਤੇ ਹੀ ਕ੍ਰੈਡਿਟ ਕਾਰਡ ਅਪਲਾਈ ਕਰੋ। ਬਿਨਾਂ ਵਜ੍ਹਾ ਪ੍ਰਮੋਸ਼ਨਸ ਦੇਖ ਕੇ ਕਦੇ ਵੀ ਕ੍ਰੈਡਿਟ ਕਾਰਡ ਅਪਲਾਈ ਨਹੀਂ ਕਰਨਾ ਚਾਹੀਦਾ। ਆਪਣੀ ਲਾਈਫ ਵਿੱਚ ਰੂਟੀਨ ਲਿਆਉਣਾ ਸਿੱਖੋ। ਇਮੀਗ੍ਰੈਂਟ ਲਾਈਫ ਦੇ ਵਿੱਚ ਰੂਟੀਨ ਬਣਾਉਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਜਿਮ ਹੋ ਗਿਆ, ਵਾਕਿੰਗ, ਕੁਕਿੰਗ, ਜੌਬ ਸਰਚ, ਕੁਝ ਵੀ ਹੋ ਸਕਦਾ। ਰੂਟੀਨ ਨਾ ਬਣੇ ਤਾਂ ਮਨ ਅਪਸੈਟ ਰਹਿੰਦਾ, ਸਾਰੇ ਕੰਮ ਉੱਪਰ ਥੱਲੇ ਰਹਿੰਦੇ ਨੇ। ਦੇਖੋ, ਮੋਟੀਵੇਸ਼ਨ ਚੰਗੀ ਚੀਜ਼ ਹੈ, ਬਟ ਇੱਕ ਰੂਟੀਨ ਹੀ ਹੈ ਜੋ ਤੁਹਾਡੀ ਮੋਟੀਵੇਸ਼ਨ ਨੂੰ ਕੰਟੀਨਿਊ ਰੱਖਦਾ ਹੈ। ਸ਼ੁਰੂ ਸ਼ੁਰੂ ਵਿੱਚ ਬਸ ਇੱਕ ਦੋ ਚੀਜ਼ਾਂ ਫਿਕਸ ਕਰਨ ਦੀ ਕੋਸ਼ਿਸ਼ ਕਰੋ, ਹੌਲੀ ਹੌਲੀ ਲਾਈਫ ਰੂਟੀਨ ਵਿੱਚ ਲਿਆਉਣੀ ਤੁਹਾਨੂੰ ਆਪੇ ਹੀ ਆ ਜਾਣੀ। ਇੱਕ ਐਕਸਟਰਾ ਸਕਿੱਲ ਸਿੱਖੋ, ਕਮ ਸੇ ਕਮ ਕੋਈ ਵੀ ਇੱਕ side skill, warehouse job, office job, ਠੀਕ ਹੈ ਜਦੋਂ ਤੱਕ ਸਾਨੂੰ ਲੋੜ ਹੈ, ਪਰ ਸਕਿੱਲਸ ਫਿਊਚਰ ਸਿਕਿਉਰ ਕਰਦੀਆਂ ਨੇ। Editing, cooking, book keeping, digital marketing, online sales ਜਾਂ ਫਿਰ YouTube channel. Social media ਤੇ ਤੁਹਾਨੂੰ ਹਜ਼ਾਰਾਂ ਹੀ ਫ੍ਰੀ ਕੋਰਸਿਸ ਮਿਲ ਜਾਣਗੇ ਤੁਹਾਡੀ ਸਕਿੱਲ ਰਿਲੇਟਡ।
ਮੈਂ ਆਪਣੀਆਂ ਪਹਿਲੀ ਵੀਡੀਓ ਵਿੱਚ ਵੀ ਦੱਸਿਆ ਸੀਗਾ ਕਿ ਤੁਹਾਨੂੰ ਕੋਈ ਜੌਬ ਤੋਂ ਫਾਇਰ ਤਾਂ ਜ਼ਰੂਰ ਕਰ ਸਕਦਾ, ਬਟ ਤੁਹਾਡੇ ਕੋਲੋਂ ਤੁਹਾਡੀ ਸਕਿੱਲ ਕਦੇ ਵੀ ਕੋਈ ਖੋਹ ਨਹੀਂ ਸਕਦਾ। ਇਸ ਕਰਕੇ ਆਪਣਾ ਫ੍ਰੀ ਟਾਈਮ ਕੋਈ ਸਕਿੱਲ ਸਿੱਖਣ ਵਿੱਚ ਯੂਟਿਲਾਈਜ਼ ਕਰੋ। ਪੋਜ਼ਿਟਿਵ ਸਰਕਲ ਬਣਾਓ। ਇੱਥੇ ਸਭ ਤੋਂ ਵੱਡਾ ਡਿਫਰੈਂਸ ਇਨਵਾਇਰਨਮੈਂਟ ਕਰਦਾ। ਤੁਹਾਡਾ ਗਰੁੱਪ ਕਿੱਦਾਂ ਦਾ ਹੈ, ਤੁਹਾਡੇ ਦੋਸਤ ਕਿੱਦਾਂ ਦੇ ਨੇ। ਰੋਂਗ ਸਰਕਲ ਮਿਲ ਜਾਵੇ ਤਾਂ ਨਾ ਹੀ ਫੋਕਸ ਰਹਿੰਦਾ ਏ, ਨਾ ਹੀ ਪੈਸੇ ਬਚਦੇ ਨੇ ਤੇ ਨਾ ਹੀ ਕੋਈ ਤਰੱਕੀ ਹੁੰਦੀ ਏ। ਦੂਜੇ ਪਾਸੇ ਜੇ ਰਾਈਟ ਸਰਕਲ ਮਿਲ ਜਾਵੇ, ਤੁਸੀਂ ਗਰੋ ਵੀ ਕਰਦੇ ਹੋ, ਸਟ੍ਰੈਸ ਵੀ ਘਟਦਾ ਹੈ ਤੇ ਤੁਹਾਨੂੰ ਆਪਣੇ ਦੋਸਤਾਂ ਕੋਲੋਂ ਸਿੱਖਣ ਨੂੰ ਵੀ ਮਿਲਦਾ ਹੈ। ਜ਼ਿਆਦਾ ਨਹੀਂ, ਬਸ 2-3 ਦੋਸਤ ਹੀ ਬਥੇਰੇ ਨੇ ਜਿਨ੍ਹਾਂ ਨਾਲ ਤੁਹਾਡੀ ਸੋਚ ਮਿਲਦੀ ਹੋਵੇ। ਹਫ਼ਤੇ ਵਿੱਚ ਇੱਕ ਵਾਰ ਇਕੱਠੇ ਬੈਠੋ, ਬਿਜ਼ਨਸ ਬਾਰੇ ਗੱਲਾਂ ਕਰੋ, ਇੰਪਰੂਵਮੈਂਟ ਬਾਰੇ ਗੱਲਾਂ ਕਰੋ, ਸਕਸੈਸ ਬਾਰੇ ਗੱਲਾਂ ਕਰੋ, ਨਵੇਂ ਆਈਡੀਆਜ਼ ਡਿਸਕਸ ਕਰੋ। ਇੱਕ ਦੂਜੇ ਕੋਲੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ। ਆਪਣੇ ਬੇਸਿਕ ਲਾਜ਼ ਐਂਡ ਰਾਈਟਸ ਬਾਰੇ ਜਾਣਕਾਰੀ ਰੱਖੋ। ਕੈਨੇਡੀਅਨ ਰੂਲਸ ਸਿੰਪਲ ਨੇ, ਪਰ ਜੇ ਤੁਹਾਨੂੰ ਪਤਾ ਹੋਵੇ ਤਾਂ work hours, tenant rights, job related rules, overtime, contract, Canadian Charter of Rights and Freedoms, ਇਹਨਾਂ ਸਭ ਬਾਰੇ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਤਾਂ ਕਿ ਤੁਹਾਡੇ ਨਾਲ ਕੋਈ ਵੀ ਧੱਕਾ ਨਾ ਕਰ ਸਕੇ। ਬੰਦਾ ਡਟ ਕੇ ਗੱਲ ਵੀ ਉਦੋਂ ਹੀ ਕਰ ਸਕਦਾ ਹੈ ਜਦੋਂ ਉਸਨੂੰ ਰੂਲਸ ਬਾਰੇ ਪਤਾ ਹੋਵੇ। ਇਹਨਾਂ ਨੂੰ ਬਿਲਕੁਲ ਵੀ ਇਗਨੋਰ ਨਾ ਕਰੋ। ਨਿਊ immigrants ਨੂੰ ਸਭ ਤੋਂ ਜ਼ਿਆਦਾ ਲਾਸ ਇਹਨਾਂ ਰੂਲਸ ਬਾਰੇ ਨਾ ਜਾਣਕਾਰੀ ਹੋਣ ਕਰਕੇ ਹੀ ਹੁੰਦਾ ਹੈ। ਇੰਗਲਿਸ਼ ਇੰਪਰੂਵ ਕਰਨ ਦੀ ਸ਼ੁਰੂਆਤ ਕਰੋ। ਸਾਨੂੰ ਐਕਸਪਰਟ ਬਣਨ ਦੀ ਲੋੜ ਨਹੀਂ। ਡੇਲੀ 10 ਤੋਂ 15 ਮਿੰਟ ਵਲੌਗ ਹੋ ਗਿਆ, ਨਿਊਜ਼ ਹੋ ਗਏ, ਮੂਵੀ ਹੋ ਗਈ, ਪੋਡਕਾਸਟ, ਕੁਝ ਵੀ ਚੱਲੂ, ਬਟ ਹੋਵੇ ਇੰਗਲਿਸ਼ ਦੇ ਵਿੱਚ। ਹੌਲੀ ਹੌਲੀ ਆਪਣੇ ਆਪ ਹੀ ਇੰਪਰੂਵਮੈਂਟ ਸ਼ੁਰੂ ਹੋ ਜਾਂਦੀ ਹੈ। ਕਈਆਂ ਨੂੰ ਤਾਂ ਇਹ ਵੀ ਨਹੀਂ ਪਤਾ ਕਿ ਇੱਥੇ ਦੀਆਂ ਲਾਇਬ੍ਰੇਰੀਜ਼ ਦੇ ਵਿੱਚ ਫ੍ਰੀ ਕਨਵਰਸੇਸ਼ਨ ਕਲਾਸਿਸ ਵੀ ਹੁੰਦੀਆਂ ਨੇ। ਤੁਸੀਂ ਉੱਥੇ ਜਾਓ, ਉੱਥੇ ਗਰੁੱਪਸ ਵਿੱਚ ਬੈਠੋ, ਤੁਹਾਡੇ ਕੋਲੋਂ ਕੋਈ ਕੁਝ ਸਿੱਖੂਗਾ, ਤੁਹਾਨੂੰ ਕੋਈ ਕੁਝ ਸਿਖਾਊਗਾ, ਫਾਇਦਾ ਦੋਨੋਂ ਪਾਸੇ। ਇੰਗਲਿਸ਼ ਬੈਟਰ ਹੋਵੇ ਤਾਂ ਬਗਾਨੇ ਮੁਲਕ ਦੇ ਵਿੱਚ ਲਾਈਫ ਸੌਖੀ ਹੋ ਜਾਂਦੀ ਹੈ ਤੇ ਓਪਰਚੁਨਿਟੀਜ਼ ਤਾਂ ਕਈ ਗੁਣਾ ਵੱਧ ਜਾਂਦੀਆਂ ਨੇ। ਪਬਲਿਕ ਸਰਵਿਸਿਜ਼ ਯੂਜ਼ ਕਰਨਾ ਸਿੱਖੋ। Libraries, newcomer centre, job programs, resume workshops ਤੇ ਹੋਰ ਵੀ ਬਥੇਰਾ ਕੁਝ ਅਵੇਲੇਬਲ ਹੈ ਕੈਨੇਡੀਅਨ ਸਰਕਾਰ ਵੱਲੋਂ। ਤੇ ਕਈ ਪੰਜਾਬੀ ਸੋਚਦੇ ਨੇ ਕਿ ਇਹ ਸਿਰਫ ਟਾਈਮ ਵੇਸਟ ਹੈ, ਪਰ ਇਹ ਸਰਵਿਸਿਜ਼ ਸਾਡੇ immigrants ਵਾਸਤੇ ਹੀ ਬਣੀਆਂ ਹੋਈਆਂ ਨੇ। Free printing, free courses, free book lendings, use them. Small savings habit ਸ਼ੁਰੂ ਕਰੋ। ਸਾਰੇ ਖਰਚੇ ਇੱਕ ਪਾਸੇ, ਪਰ ਛੋਟੀ ਜਿਹੀ ਸੇਵਿੰਗਸ ਇੱਕ ਪਾਸੇ। ਜ਼ਿਆਦਾ ਨਹੀਂ ਤਾਂ ਹਰ ਹਫਤੇ ਕਮ ਸੇ ਕਮ $50 ਸੇਵ ਕਰਨੇ ਸਿੱਖੋ। ਜੇ ਕਿਸੇ ਲਈ 50 ਵੀ ਜ਼ਿਆਦਾ ਲੱਗਦੇ ਨੇ, 10 ਹੀ ਸਹੀ, 20 ਹੀ ਸਹੀ, ਬਟ ਸੇਵਿੰਗ ਹੋਣੀ ਜ਼ਰੂਰੀ ਹੈ। ਆਪਣੀ ਬੈਂਕ ਵਿੱਚ ਆਪਣੇ ਫਾਈਨੈਂਸ਼ੀਅਲ ਐਡਵਾਈਜ਼ਰ ਦੇ ਨਾਲ short term savings plan, long term savings plan, ਇਹਨਾਂ ਬਾਰੇ ਜਾਣਕਾਰੀ ਲਵੋ ਕਿ ਇਹ ਕਿੱਦਾਂ ਕੰਮ ਕਰਦੇ ਨੇ, ਤੁਸੀਂ ਆਪਣੇ ਪੈਸੇ ਕਿੱਥੇ ਇਨਵੈਸਟ ਕਰ ਸਕਦੇ ਹੋ, ਕਿੱਦਾਂ ਇਹਨਾਂ ਦੀ ਗਰੋਥ ਹੋ ਸਕਦੀ ਹੈ, ਕਦੋਂ ਤੁਸੀਂ ਇਹਨਾਂ ਨੂੰ ਕਢਾ ਸਕਦੇ ਹੋ, ਸਾਰੇ ਕੁਝ ਬਾਰੇ ਜਾਣਕਾਰੀ ਲਵੋ। ਸਰਵਾਈਵਲ ਮੋਡ ਦੇ ਵਿੱਚ ਵੀ 5 ਤੋਂ 10% ਕੀਤੀ ਹੋਈ ਸੇਵਿੰਗ ਇੱਕ ਐਮਰਜੈਂਸੀ ਫੰਡ ਬਣ ਜਾਂਦੀ ਹੈ। ਕੈਨੇਡਾ ਵਿੱਚ ਅਨਐਕਸਪੈਕਟਡ ਐਕਸਪੈਂਸ ਬਹੁਤ ਹੀ ਕਾਮਨ ਨੇ। ਕਾਰ ਖਰਾਬ ਹੋ ਜਾਣਾ, ਸੱਟ ਲੱਗ ਜਾਣਾ ਜਾਂ ਕੋਈ ਇਵੈਂਟ ਆ ਗਿਆ। ਸੋ ਸੇਵਿੰਗਸ ਵਿੱਚ ਹੀ ਸੇਫਟੀ ਹੈ। ਫੈਮਿਲੀ ਨਾਲ ਕਨੈਕਸ਼ਨ ਰੱਖੋ, ਪਰ ਪ੍ਰੈਸ਼ਰ ਨਹੀਂ। ਇਮੀਗ੍ਰੈਂਟਸ ਉੱਪਰ ਬਹੁਤ ਪ੍ਰੈਸ਼ਰ ਹੁੰਦਾ ਹੈ ਪਹਿਲੇ ਦਿਨ ਤੋਂ ਹੀ। ਸੈਟਲ ਹੋ ਗਿਆ, ਕਾਰ ਲੈ ਲਈ, ਘਰ ਲੈ ਲਿਆ, ਜੌਬ ਮਿਲ ਗਈ, ਪੱਕਾ ਹੋ ਗਿਆ। ਇਹ ਸਵਾਲਾਂ ਦਾ ਸਿਲਸਿਲਾ ਕਦੀ ਖਤਮ ਨਹੀਂ ਹੁੰਦਾ। ਬਸ ਰਿਲੈਕਸ ਰਹੋ, ਕਿਸੇ ਨਾਲ ਆਪਣੇ ਆਪ ਨੂੰ ਕੰਪੇਅਰ ਨਾ ਕਰੋ। ਫਰੈਂਡਸ ਨਾਲ, ਫੈਮਿਲੀ ਨਾਲ, ਰਿਲੇਟਿਵਸ ਨਾਲ ਕਮਿਊਨੀਕੇਸ਼ਨ ਰੱਖੋ, ਪਰ ਅਨਨੈਸੈਸਰੀ ਪ੍ਰੈਸ਼ਰ ਨਾ ਲਵੋ। ਮੈਂਟਲ ਪੀਸ ਇਮੀਗ੍ਰੈਂਟਸ ਲਈ ਬਹੁਤ ਹੀ ਵੱਡੀ ਚੀਜ਼ ਹੈ। ਇਹ ਗੱਲਾਂ ਨੇ ਮੈਨੂੰ personally ਹੈਲਪ ਕੀਤਾ ਤੇ ਹੋਰ ਇਮੀਗ੍ਰੈਂਟਸ ਨੂੰ ਵੀ ਕਰਦੀਆਂ ਨੇ। ਜੇਕਰ ਤੁਸੀਂ ਕੈਨੇਡਾ ਨਵੇਂ ਆਏ ਹੋ ਜਾਂ ਆਉਣ ਦੀ ਪਲੈਨਿੰਗ ਕਰ ਰਹੇ ਹੋ, ਤੇ ਇਹ 10 ਗੱਲਾਂ ਤੁਹਾਨੂੰ ਬਹੁਤ ਹੀ ਫਾਇਦੇ ਵਿੱਚ ਰੱਖ ਸਕਦੀਆਂ ਨੇ। ਜੇਕਰ ਤੁਸੀਂ ਮੇਰੀ ਪਿਛਲੀ ਵੀਡੀਓ, ਜੋ ਕਿ 10 ਮਿਸਟੇਕਸ ਬਾਰੇ ਸੀ, ਦੇਖਣਾ ਚਾਹੁੰਦੇ ਹੋ ਤਾਂ ਉਸ ਦਾ ਲਿੰਕ ਇਹ ਰਿਹਾ। ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦੇਣਾ। ਆਉਣ ਵਾਲੀ ਵੀਡੀਓਜ਼ ਵਿੱਚ ਹੋਰ ਹੈਲਪਫੁਲ ਕੰਟੈਂਟ ਪ੍ਰੋਵਾਈਡ ਕਰਦਾ ਰਹੂੰਗਾ।